ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਮੈਂ ਭਾਈ ਸਾਹਿਬ ਦਾ ਸਤਿਕਾਰ ਕਰਦਾ ਮੇਰੇ ਸਤਿਕਾਰਯੋਗ ਨੇ ਮੈਂ ਤੇ ਇਹ ਬੇਨਤੀ ਕਰਦਾ ਭਾਈ ਸਾਹਿਬ ਨੂੰ ਵੀ ਕਿ ਭਾਈ ਸਾਹਿਬ ਜੇ ਫੈਸਲਾ ਲਿਆ ਹੈ ਫਿਰ ਇਹ ਫੈਸਲਾ ਜ਼ਰੂਰ ਤੁਸੀਂ ਲਾਓ ਕਿ ਯਾਰੋ ਸਾਡਾ ਭਰਾ ਹੈ ਲੋਰੀਆ ਭਰਾ ਹੈ ਬਾਜੇ ਕੇ ਪ੍ਰਧਾਨ ਮੰਤਰੀ ਉਹ ਬਿੱਟੂ ਦੇ ਮੁਕਾਬਲੇ ਉਹਨੂੰ ਵੀ ਇਲیکشن ਲੜਾਓ ਜਿਹੜੇ ਬਾਖੀ ਸਿੰਘ ਨੇ ਚਲੋ ਮੈਂ ਕਹਿਣਾ ਕਿ ਭਾਈ ਅਮਰਪਾਲ ਜੀ ਜੇ ਕਾਮਯਾਬ ਹੋ ਜਾਂਦੇ ਤੇ ਕੰਨਾ ਮਸਲਾ ਉਹਨਾਂ ਦਾ ਹੱਲ ਹੋਣਾ ਹੈ ਜਦੋਂ ਉਹ ਭਾਈ ਇਹ ਨਬਰ ਤੋਂ ਰੋਣਾ ਪੈ ਰਿਹਾ ਇਸ ਕਰਕੇ ਜਦੋਂ ਲੋਕ ਨਾ ਕਰ ਲੈਣ ਤਸ਼ਰੀਹ ਨੂੰ ਲੈ ਕੇ ਚਾਹ ਵੀ ਰਹਿ ਫਿਰ ਵੀ ਤੁਸੀਂ ਚੋਣ ਨੂੰ ਕਿਸਾ ਦੇਖਦੇ ਹੋ ਚੋਣ ਗੱਲ ਇਹ ਹੈ ਕਿ ਮੈਂ ਗੁਰੂ ਸਾਹਿਬ ਦਾ ਓਟਾਸਰਾ ਲੈ ਕੇ ਚੱਲਿਆ ਔਰ ਮੈਨੂੰ ਆਪ ਦੇ ਗੁਰੂ ਤੇ ਇੰਨਾ ਜ਼ਿਆਦਾ ਭਰੋਸਾ ਹੈ ਮੈਂ ਤੁਹਾਨੂੰ ਦੱਸਿਆ ਕਿ ਮੈਂ ਟਿਕਟ ਲੈਣ ਲਈ ਵੀ ਜਿਹੜਾ 2017 ਦੇ ਵਿੱਚ ਜਦੋਂ ਲੋਕ ਦਿੱਲੀ ਜਾ ਕੇ ਬੈਠੇ ਸੀ ਮੈਂ ਧੰਤਨ ਵੀਰ ਬਾਬਾ ਬੁੱਢਾ ਸਾਹਿਬ ਦੇ ਚਰਨਾਂ 'ਚ ਬੈਠਾ ਸੀ ਮੈਂ ਕਹਿਆ ਸੀ ਕਿ ਟਿਕਟ ਤੁਸੀਂ ਦੇਣੀ ਹੈ ਔਰ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ 11 12 ਦੇ ਵਿੱਚ ਜਦੋਂ ਯੂਨ ਦੇ ਇਲੈਕਸ਼ਨ ਹੋਏ ਤਾਂ ਉਦੋਂ ਵੀ ਕਿੰਨੇ ਉਮੀਦਵਾਰ ਖੜੇ ਸੀ ਤਾਂ ਉਦੋਂ ਵੀ ਸ਼੍ਰੀ ਖਡੂਰ ਸਾਹਿਬ ਤੋਂ ਇਸ ਇਹਨਾਂ ਲੋਕਾਂ ਨੇ ਇਹਨਾਂ ਭੈਣ ਭਰਾਵਾਂ ਨੇ ਮੈਨੂੰ ਜਿਹੜਾ ਕਿ ਇਥੋਂ ਪ੍ਰਧਾਨ ਬਣਾਇਆ ਔਰ ਇਸ ਕਰਕੇ ਅੱਜ ਵੀ ਮੈਨੂੰ ਗੁਰੂ ਤੇ ਇਹਨਾਂ ਭਰੋਸਾ ਹੈ ਔਰ ਸ਼੍ਰੀ ਖਡੂਰ ਸਾਹਿਬ ਦੇ ਵੋਟਰ ਭੈਣ ਭਰਾਵਾਂ ਤੇ ਇਹਨਾਂ ਭਰੋਸਾ ਹੈ ਕਿ ਅੱਜ ਵੀ ਉਹ ਜਿਹੜਾ ਕਿ ਜਿਤਾ ਕੇ ਭੇਜਣਗੇ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੇ ਪਾਰਲੀਮੈਂਟ ਦੇ ਵਿੱਚ ਕੋਈ ਗੱਲ ਕਰ ਸਕਦਾ ਤੋ ਇਹ ਕਰ ਸਕਦਾ ਕਿਉਂਕਿ 2017 ਚ ਵੇਖਿਆ ਚਾਹੇ ਸਰਕਾਰ ਮੈਂ ਕਹਿੰਦਾ ਉੱਤੇ ਰਾਹੁਲ ਗਾਂਧੀ ਜੀ ਵੀ ਪ੍ਰਧਾਨ ਮੰਤਰੀ ਬਣ ਜਾਣ ਪਰ ਜਿੱਥੇ ਕੋਈ ਗਲਤ ਹੋਵੇਗਾ ਜਿੱਥੇ ਨਸ਼ੇ ਦੀ ਗੱਲ ਹੋਵੇਗੀ ਜਿੱਥੇ ਬੰਦੀ ਸਿੰਘਾਂ ਦੀ ਗੱਲ ਹੋਵੇਗੀ ਔਰ ਜਿੱਥੇ ਮੈਂ ਕਹਿੰਦਾ ਵਪਾਰੀਆਂ ਦੀ ਗੱਲ ਹੋ ਗਈ ਹਰ ਇੱਕ ਵਰਗ ਨੂੰ ਜਦੋਂ ਕਿਸਾਨਾਂ ਦੀ ਗੱਲ ਹੋਵੇ ਹਰ ਇੱਕ ਵਰਗ ਦੀ ਜਿਹੜੀ ਗੱਲ ਆ ਉਥੇ ਰੱਖਾਂਗਾ ਔਰ ਉਹ ਮਸਲੇ ਹੱਲ ਕਰਵਾ ਕੇ ਮੈਂ ਲਿਆਵਾਂ। ਬੀਬੀ ਕਾਲਵਾ ਨੂੰ ਸਟਾਰ ਪ੍ਰਚਾਰਕ ਬਣਾਇਆ ਗਿਆ ਕਿਸ ਤਰ੍ਹਾਂ ਦੇਖਦੇ ਹੋ? ਨਮਤਬਾਨ ਪਾਰਟੀ ਵੱਲੋਂ ਗੱਲ ਇਹ ਆ ਕਿ ਮੈਂ ਤੁਹਾਨੂੰ ਦੱਸਿਆ ਕਿ ਹਰੇਕ ਬੰਦੇ ਨੂੰ ਚੋਣ ਲੜਨ ਦਾ ਹੱਕ ਆ। ਹਰੇਕ ਬੰਦੇ ਨੂੰ ਜ਼ਿੰਮੇਵਾਰੀਆਂ ਜਿਹੜੀਆਂ ਮਿਲਦੀਆਂ ਨੇ। ਔਰ ਜਿਹੜਾ ਥੱਲੇ VOTER ਆ ਅੱਜ ਉਹ ਦੇਖਦਾ ਹੈ ਕਿ ਅੱਗੇ ਅਸੀਂ ਇੱਕ ਗਲਤੀ ਕੀਤੀ ਹੈ। ਕਿਉਂਕਿ ਅੱਗੇ ਕਹਿੰਦੇ ਸੀ ਬਰਲਾ ਬਰਲਾ ਦੇ ਵਿੱਚ ਅੱਜ ਜਿਹੜੇ ਲੋਕਾਂ ਨੇ ਬਰਲਾ ਨੂੰ ਵੋਟਾਂ ਪਾਈਆਂ ਆਹ ਜੋ ਲੋਕ ਕੀ ਜਿਹੜੇ ਆ ਬਰਲਾ ਤੋਂ ਚੀਕਾ ਮਾਰਦੇ ਪੈਣੇ ਇਸ ਕਰਕੇ ਹਰ ਇੱਕ ਜਿਹੜਾ ਜਿਹੜਾ ਉਮੀਦਵਾਰ ਉਹਨੇ ਹਲਕੇ 'ਚ ਵੀ ਜਾਣਾ ਹੈ ਆਪਦੀ ਗੱਲ ਵੀ ਰੱਖਣੀ ਹੈ ਹਰ ਇੱਕ ਨੂੰ ਆਪੋ ਆਪਣਾ ਹੱਕ ਆ ਹਰੇਕ ਨੇ ਆਪਣਾ ਚੋਣ ਪ੍ਰਚਾਰ ਕਰਨਾ ਔਰ ਮੈਂ ਤੇ ਇਹ ਬੇਨਤੀ ਕਰਦਾ ਵਾਂ ਕਿ ਮੈਂ ਆਪਦੇ ਨੂੰ ਗਾਰੰਟੀ ਦਿੰਦਾ ਆਪਦਾ ਵਿਸ਼ਵਾਸ ਦੋਣਾ ਕਿ ਕਦੇ ਵੀ ਚਾਹੇ ਇੱਕ ਦੁੱਖ ਹੋਵੇ ਚਾਹੇ ਸੁੱਖ ਹੋਵੇ ਮੈਂ ਉਹਨਾਂ ਦੇ 24 ਘੰਟੇ ਸੇਵਾ ਦੇ ਵਿੱਚ ਜਿਹੜਾ ਹਾਜ਼ਰ ਰਵਾਂ ਮੇਰੇ ਨਾਲ ਦੇ ਲੀਡਰ ਪਾਰੀਆਂ ਛੱਡ ਕੇ ਦੂਸਰੇ ਪਾਰੀਆਂ ਜਾ ਰਹੇ ਤੁਹਾਨੂੰ ਨਹੀਂ ਲੱਗਦਾ ਕਿ ਬੋਟਰਾਂ ਦਾ ਜਿਹੜਾ ਲੀਡਰਾਂ ਦਾ ਪ੍ਰੋਫਾਈਲ ਕੱਢਣ ਦਾ ਜਾ ਰਹੇ ਗੱਲ ਇਹ ਆ ਕਿ ਬਰਸਾਤੀ ਡੱਡੂ ਆਪਾਂ ਕਿੰਨੂੰ ਕਹਿੰਨੇ ਆ ਜਿਹੜੀਆਂ ਪ੍ਰਾਣੀਆਂ ਮੰਨੀਆਂ ਦੀਆਂ ਘਰਤਾਂ ਬਣੀਆਂ ਨੇ ਉਹ ਇਸ ਕਰਕੇ ਬਣੀਆਂ ਨੇ ਕਿ ਬਰਸਾਤੀ ਡੱਡੂ ਬਰਸਾਤੀ ਡੱਡੂ ਜਦੋਂ بارشਪੂਰਛ ਆਉਂਦੀ ਏ ਉਦੋਂ ਤੁਸੀਂ ਵੇਖਨੇ ਕਿ ਆਸਾ-ਪਾਸਾ ਬਦਲ ਜਾਂਦੇ ਆਪਾਂ ਤਾਂ ਯਾਰ ਹਰੀਕੇ ਆਪਾਂ ਵੇਖਿਆ ਕਿ ਕਿੰਨੇ ਜੰਗਲੀ ਜੀਵ ਨੇ ਔਰ ਕਿੰਨੇ ਜਿਹੜੇ ਪੰਛੀ ਨੇ ਜਿਹੜੇ ਵੇਖੋਗੇ ਉਹ ਇੱਧਰ ਆ ਜਾਂਦੇ ਨੇ ਔਰ ਉਸ ਤੋਂ ਬਾਅਦ ਮੌਸਮ ਬਦਲਦਾ ਉੱਧਰ ਚਲੇ ਜਾਂਦੇ ਨੇ ਇਹ ਮੌਸਮੀ ਜਿਹੜੇ ਨੇ ਇਹਨਾਂ ਤੋਂ ਡਰਨ ਦੀ ਲੋੜ ਨਹੀਂ ਜਿੰਨਾ ਚਿਰ ਕਾਂਗਰਸ ਦਾ ਵਰਕਰ ਤਖੜਾ ਉਹਨਾਂ ਚਿਰ ਕਾਂਗਰਸ ਪਾਰਟੀ ਨੂੰ ਕੋਈ ਹਰਾ ਨਹੀਂ ਸਕਦਾ ਗੱਲ ਇਹ ਆ ਕਿ ਹਰ ਇੱਕ ਲੀਡਰ ਆਪੋ ਆਪਣੇ ਕੰਮ ਦੇ ਵਿੱਚ ਤਖੜਾ ਹੁੰਦਾ ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਮੈਂ ਭਾਈ ਸਾਹਿਬ ਦਾ ਸਤਿਕਾਰ ਕਰਦਾ ਮੇਰੇ ਸਤਕਾਰਯੋਗ ਨੇ ਮੈਂ ਤਾਂ ਇਹ ਬੇਨਤੀ ਕਰਦਾ ਭਾਈ ਸਾਹਿਬ ਨੂੰ ਵੀ ਕਿ ਭਾਈ ਸਾਹਿਬ ਜੇ ਫੈਸਲਾ ਲਿਆ ਹੈ ਫਿਰ ਇਹ ਫੈਸਲਾ ਜ਼ਰੂਰ ਤੁਸੀਂ ਲਾਓ ਕਿ ਯਾਰੋ ਸਾਡਾ ਭਰਾ ਹੈ ਲਔਰੀਆ ਭਰਾ ਹੈ ਬਾਜੇਗੇ ਪ੍ਰਧਾਨ ਮੰਤਰੀ ਉਹ ਬਿੱਟੂ ਦੇ ਮੁਕਾਬਲੇ ਉਹਨੂੰ ਵੀ ਨਿਸ਼ਾਨ ਲੜਾਓ ਜਿਹੜੇ ਬਾਖੀ ਸਿੰਘ ਨੇ ਚਲੋ ਮੈਂ ਕਹਿਣਾ ਕਿ ਭਾਈ ਅਮਰਪਾਲ ਜੀ ਜੇ ਕਾਮਯਾਬ ਹੋ ਜਾਂਦੇ ਤੇ ਕੰਨਾ ਮਸਲਾ ਉਹਨਾਂ ਦਾ ਹੱਲ ਹੋਣਾ ਹੈ ਕੰਨਾ ਉਹਨਾਂ ਦਾ ਮਸਲਾ ਹੱਲ ਹੋਣਾ ਬਾਖੀ ਕਰੇ ਕੀ ਕਰਨਗੇ ਇਸ ਕਰਕੇ ਉਹਨਾਂ ਨੂੰ ਵੀ 13 ਦੀਆਂ 13 ਸੀਟਾਂ ਨੇ ਜਿਹੜਾ ਲੜਾਇਆ ਜਾਵੇ ਔਰ ਤਾਂ ਕਿ ਪੂਰੇ ਪੰਜਾਬ ਦੇ ਵਿੱਚ ਇੱਕ ਪਤਾ ਲੱਗੇ ਕਿ ਠੀਕ ਹੈ ਭਾਈ ਕਿ ਜਿਹੜਾ ਧੱਕਾ ਕੀਤਾ ਸੀਗਾ ਅੱਜ ਉਹ ਜਿਹੜੇ ਨੌਜਵਾਨ ਉਹ ਖੜੇ ਆ ਔਰ ਮੈਂ ਗੱਲ ਕਹਿਣਾ ਪਿੱਛੇ ਜੇ ਸਾਡੀ ਮਾਤਾ ਦੇ ਉੱਤੇ ਜੋ ਭਾਈ ਅਮਰਤਪਾਲ ਜੀ ਦੀ ਮਾਤਾ ਦੇ ਉੱਤੇ ਜੋ ਪੁਲਿਸ ਨੇ ਜੋ ਭਗਵੰਤ ਮਾਨ ਦੀ ਸਰਕਾਰ ਨੇ ਜੋ ਤਸ਼ੱਦਦ ਕੀਤਾ ਉਹ 5 ਦਿਨ ਜਿਹੜਾ ਉਹਨਾਂ ਨੇ ਉਹ ਮਾੜਾ ਸਮਾਂ ਵੇਖਿਆ ਮੈਂ ਗੱਲ ਕਹਿੰਦਾ ਕਿ ਕਿਸੇ ਤੇ ਵੀ ਭੀੜ ਪੈ ਸਕਦੀ ਅੱਜ ਪੰਜਾਬ ਦੇ ਜਿਹੜੇ ਲੋਕ ਨੇ ਅੱਜ ਉਹਨਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਕਿਹੜੀ ਪਾਰਟੀ ਦਾ ਲੀਡਰ ਕਿਹੜੀ ਪਾਰਟੀ ਦਾ ਬੰਦਾ ਕਿਹੜਾ ਕਿੱਥੇ ਪਹੁੰਚ ਚੁੱਕਿਆ ਅੱਜ ਅੱਗੇ ਗੱਲ ਕੀਤੀ ਹੈ ਕਹਿੰਦੇ ਜੀ ਪੰਤਖ ਸ਼ੀਟ ਮੈਂ ਕਿਹਾ ਜੇ ਪਾਰਟੀ ਨੇ ਫੈਸਲਾ ਲਿਆ ਹੈ ਉਹਨਾਂ ਨੇ ਪਿਸ਼ੋਕੜ ਵੇਖ ਕੇ ਲਿਆ ਹੈ ਕਿਉਂਕਿ ਅਸੀਂ ਕੋਈ ਵੀ ਰਿਸ਼ਤਾ ਜੋੜਦੇ ਆ ਕੋਈ ਵੀ ਅਸੀਂ ਉਮੀਦਵਾਰ ਲਿਆਉਨੇ ਆ ਅਸੀਂ ਇਹ ਦੇਖਦੇ ਆ ਕਿ ਉਹਦਾ ਪਿਛੋਕੜ ਕੀ ਹੈ ਮੇਰੇ ਦਾਦਾ ਜੀ 27 ਸਾਲ ਸਾਬਕਾ ਅਸੀਂ ਜਹੇਦਾਰ ਗੁਰਦੀਪ ਸਿੰਘ ਜੀ ਉਹ ਮੈਂਬਰ ਐ ਐਸਟੀਪੀ ਸੀ ਰਹਿ ਅੱਜ ਵੀ ਜਾ ਕੇ ਸ਼੍ਰੋਮਣੀ ਕਮੇਟੀ ਚ ਰਿਕਾਰਡ ਕਢਾ ਲਓ ਅੱਜ ਕਾਲੀਦਲ ਵਾਲੇ ਜਿਹੜੇ ਪ੍ਰਧਾਨ ਬਣੇ ਆ ਤੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਆ ਅੱਜ ਉਹਨਾਂ ਦੇ ਖਾਤੇ 'ਚ ਕਿਰਾਇਆ ਬੋਲਦਾ ਹੈ ਅੱਜ ਉਹਨਾਂ ਦੇ ਖਾਤਿਆਂ ਦੇ ਵਿੱਚ ਗੱਡੀਆਂ ਦਾ ਤੇਲ ਬੋਲਦਾ ਹੈ ਅੱਜ ਵੀ ਮੈਂ ਇਸ ਗੱਲ ਦੀ ਗਾਰੰਟੀ ਦੇਣਾ ਜੇ ਜਹੇਦਾਰ ਗੁਰਦੀਪ ਸਿੰਘ ਦੇ ਖਾਤੇ 'ਚ ਇੱਕ ਪੈਸਾ ਜਾਂ 10 ਪੈਸੇ ਵੀ ਬੋਲ ਜਾਣ ਮੈਂ ਤਾਂ ਨਹੀਂ ਇਲੈਕਸ਼ਨ ਛੱਡਾਂਗਾ ਔਰ ਔਰ ਦੂਜੀ ਗੱਲ ਜਿਹੜੀ ਇਹ ਆ ਕਿ ਮੇਰੇ ਪਿਤਾ ਜੀ ਨੇ ਮੈਂ ਇਹ ਗੱਲ ਕਹਿਣਾ ਕਿ ਜਦੋਂ ਸਰਬੱਤ ਖਾਲਸਾ ਬੁਲਾਇਆ ਗਿਆ ਜਦੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਕਾਲੀ ਦਲ ਨਾਲੋਂ ਬੇਦਬੀ ਕਰਾਈ ਗਈ ਉਦੋਂ ਸਰਬੱਤ ਖਾਲਸੇ ਤੇ ਦੋ ਲੀਡਰ ਬੁਲਾਏ ਗਏ ਸੀ ਕਿ ਕਾਂਗਰਸ ਪਾਰਟੀ ਦੇ ਔਰ ਉਹਨਾਂ ਨੂੰ ਕਿਉਂ ਬੁਲਾਇਆ ਗਿਆ ਸੀ ਕਿਉਂਕਿ ਪੰਥਕ ਚਿਹਰੇ ਸੀ ਉਹਨਾਂ ਵਿੱਚ ਰਮਨਜੀਤ ਸਿੰਘ ਛਿੱਕੀ ਸੀ ਉਹਨਾਂ ਵਿੱਚ ਮੇਰੇ ਪਿਤਾ ਜੀ ਸੀ ਸਵਰਗਵਾਸੀ ਜਸਵਿੰਦਰ ਸਿੰਘ ਜੀਰਾ ਔਰ ਮੈਂ ਗੱਲ ਕਹਿੰਦਾ ਕਿ ਅੱਜ ਤੱਕ ਅੱਜ ਕਿਸਾਨਾਂ ਦੀ ਗੱਲ ਕੀਤੀ ਹੈ ਅੱਜ ਤੱਕ ਕਿਸੇ ਨੇ ਮੁੱਖ ਮੰਤਰੀ ਦੀ ਗੱਡੀ ਰੋਕੀ ਹੈ ਉਹ ਵੀ ਮੇਰੇ ਪਿਤਾ ਜੀ ਨੇ ਰੋਕੀ ਤੇ 4 ਮਹੀਨੇ ਜੇਲ੍ਹ ਤੇ ਜਾਣਾ ਪਿਆ ਸਾਡਾ ਪਰਿਵਾਰ ਜਿਹੜਾ ਉਹ ਹਮੇਸ਼ਾ ਲੜਾਈ ਲੜਦਾ ਰਹਿੰਦਾ ਔਰ ਜਿਹੜੀ ਗੱਲ ਤੁਸੀਂ ਕਰਦੇ ਹੋ ਹਮੇਸ਼ਾ ਲਾਲਜੀਤ ਸਿੰਘ ਭੁੱਲਰ ਦੀ ਮੈਂ ਤਾਂ ਅੱਗੇ ਕਹਿੰਦਾ ਕਿ ਉਹਦੀ ਮਾਂ ਨੇ ਤੇ ਉਹਦੇ ਪਿਤਾ ਜੀ ਨੇ ਬੜਾ ਸੋਚ ਸਮਝ ਕੇ ਨਾਂ ਰੱਖਿਆ ਸੀਗਾ ਲਾਲਜੀਤ ਸਿੰਘ ਭੁੱਲਰ ਲਾਲ ਉਹ ਜਿਵੇਂ ਕਹਿੰਦੇ ਲਾਲ ਪਰ ਲਾਲ ਤਾਂ ਨਿਕਲਿਆ ਨਹੀਂ ਉਹ ਨਲਾਇਕ ਬੱਚਾ ਇੱਕ ਜਿਹੜਾ ਨਿਕਲਿਆ ਅੱਜ ਉਹ ਅੱਗੇ ਨੇ ਪਿੱਛੇ ਜਾ ਕੇ ਕਹਿੰਦਾ ਮੈਂ ਲੋਹੜੀਆ ਜਾਟਾਂ ਮੈਂ ਕਹਤਾ ਤੂੰ ਲੋਹੜੀਆ ਹੈ ਹੀ ਨਹੀਂ ਜਿਹੜੇ ਲੋਹੜੀਏ ਹੁੰਦੇ ਆ ਨਾ ਉਹ ਧੀਆਂ ਭੈਣਾਂ ਦੀਆਂ ਇੱਜ਼ਤਾਂ ਕਰਦੇ ਆ ਉਹ ਹਮੇਸ਼ਾ ਜਦੋਂ ਲੋਹੜੀ ਵੰਡਈ ਤਾਂ ਉਹ ਦੇਖੋ ਅੱਜ ਕਈ ਇਹੋ ਜਿਹੇ ਪਰਿਵਾਰ ਬੈਠੇ ਨੇ ਜਿਹੜੇ ਕਹਿੰਦੇ ਕਿ ਜੇ ਸਰਦਾਰ ਜੀ ਨਾ ਹੁੰਦੇ ਤੇ ਅੱਜ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਜਾਂਦੀਆਂ ਇਸ ਕਰਕੇ ਮੈਂ ਗੱਲ ਕਹਿਣਾ ਕੀ ਇਹਦਾ ਇਹ ਮੰਤਰੀ ਆ ਇਹਦੇ ਚ ਹੰਕਾਰ ਆ ਇਹਦਾ ਹੰਕਾਰ ਬੋਲਦਾ ਹੈ ਅੱਜ ਪਿੰਡਾਂ 'ਚ ਲੋਕ ਇਹਨਾਂ ਤਾਣੀ ਵੜਨ ਲੰਦੇ ਕਿਉਂਕਿ ਇਹ ਹੰਕਾਰੀ ਮੰਤਰੀ ਆ ਇਹਦੀ ਧੌਣ 'ਚ ਕਿੱਲਾ ਜਿਹੜਾ ਲੋਕ ਕੱਢਣਗੇ